ਅਧਾਰ ਕਾਰਡ ਵਾਲੀਆਂ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੀਆਂ ਬੀਬੀਆਂ ਦੇ ਲਈ ਅਹਿਮ ਖਬਰ ਸਾਹਮਣੇ ਆਈ ਹੈ। ਜੇਕਰ ਤੁਸੀਂ ਅੱਜ ਕਿਤੇ ਜਾਣਾ ਹੈ ਤਾਂ ਘਰੋਂ ਸੋਚ ਸਮਝ ਕੇ ਨਿਕਲਿਓ, ਕਿਉਂਕਿ ਅੱਜ ਸਰਕਾਰੀ ਬੱਸਾਂ ਦੋ ਘੰਟੇ ਦੇ ਲਈ ਬੰਦ ਹੋਣ ਜਾ ਰਹੀਆਂ ਨੇ। ਜੀ ਹਾਂ, ਅੱਜ ਸਰਕਾਰੀ ਬੱਸਾਂ ਦਾ ਦੋ ਘੰਟਿਆਂ ਦਾ ਚੱਕਾ ਜਾਮ ਰਹੇਗਾ। ਦੋ ਘੰਟੇ ਦੀ ਹੜਤਾਲ ਉੱਤੇ ਕੱਚੇ ਕਰਮਚਾਰੀ ਜਾ ਰਹੇ ਨੇ। ਤਾਂ PRTC ਅਤੇ Punbus ਦੀ ਜਿਹੜੇ ਕਿ ਕੱਚੇ ਕਰਮਚਾਰੀ ਨੇ, ਮੁਲਾਜ਼ਮ ਨੇ, ਉਹ ਦੋ ਘੰਟੇ ਦੀ ਹੜਤਾਲ ਤੇ ਜਾ ਰਹੇ ਨੇ। ਤਾਂ ਜਿਨ੍ਹਾਂ ਨੇ ਕਿਸੇ ਜ਼ਰੂਰੀ ਕੰਮ ਦੇ ਲਈ ਘਰੋਂ ਬਾਹਰ ਨਿਕਲਣਾ ਤਾਂ ਉਹ ਇਸ ਖਬਰ ਨੂੰ ਜ਼ਰੂਰ ਦੇਖ ਲੈਣ। ਖਾਸ ਕਰ ਔਰਤਾਂ ਜਿਹੜੀਆਂ ਕਿ ਅਧਾਰ ਕਾਰਡ ਵਾਲੀਆਂ ਬੱਸਾਂ ਦੇ ਵਿੱਚ ਜਾਂਦੀਆਂ ਨੇ, ਤਾਂ ਉਹਨਾਂ ਨੂੰ ਅੱਜ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਅੱਜ ਦੋ ਘੰਟੇ ਦੀ ਹੜਤਾਲ ਉੱਤੇ PRTC ਅਤੇ Punbus ਦੇ ਕੱਚੇ ਕਰਮਚਾਰੀ ਜਾ ਰਹੇ ਨੇ। ਪ੍ਰਦਰਸ਼ਨਕਾਰੀਆਂ ਦੇ ਵੱਲੋਂ ਸਰਕਾਰ ਨੂੰ ਦੋ ਵਜੇ ਤੱਕ ਦਾ ਅਲਟੀਮੇਟਮ ਜਾਰੀ ਕੀਤਾ ਗਿਆ। ਬਾਰਾਂ ਵਜੇ ਤੋਂ ਲੈ ਕੇ ਦੁਪਹਿਰ ਦੇ ਦੋ ਵਜੇ ਤੱਕ ਕੱਚੇ ਕਰਮਚਾਰੀਆਂ ਦੀ ਹੜਤਾਲ ਰਹੇਗੀ। ਮੰਗ ਪੂਰੀ ਨਾ ਹੋਣ ਉੱਤੇ ਪੱਕੀ ਹੜਤਾਲ ਉੱਤੇ ਵੀ ਕਰਮਚਾਰੀ ਜਾ ਸਕਦੇ ਨੇ। ਤਾਂ ਇਹ ਐਲਾਨ ਕਰਮਚਾਰੀਆਂ ਦੇ ਵੱਲੋਂ ਕੀਤਾ ਗਿਆ ਹੈ। ਵੱਖ-ਵੱਖ ਥਾਵਾਂ ਉੱਤੇ ਦੋ ਘੰਟੇ ਬੱਸਾਂ ਰੋਕ ਕੇ ਪ੍ਰਦਰਸ਼ਨ ਕੀਤਾ ਜਾਵੇਗਾ। ਦੋ ਵਜੇ ਤੱਕ ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਕਰਨ ਦੀ ਕਰਮਚਾਰੀਆਂ ਦੇ ਵੱਲੋਂ ਮੰਗ ਕੀਤੀ ਜਾਵੇਗੀ ਅਤੇ ਜੇਕਰ ਮੰਗ ਸਰਕਾਰ ਦੇ ਵੱਲੋਂ ਪੂਰੀ ਨਹੀਂ ਕੀਤੀ ਜਾਂਦੀ ਤਾਂ ਕਰਮਚਾਰੀਆਂ ਨੇ ਐਲਾਨ ਕੀਤਾ ਕਿ ਉਹ ਪੱਕੀ ਹੜਤਾਲ ਉੱਤੇ ਵੀ ਜਾ ਸਕਦੇ ਹਨ। ਤਾਂ PRTC ਦੀ ਅੱਜ ਜਿਹੜੀ ਕਿ ਹੜਤਾਲ ਹੈ, PRTC ਬੱਸਾਂ ਅੱਜ ਦੋ ਘੰਟੇ ਦੇ ਲਈ ਬੰਦ ਹੋਣਗੀਆਂ, ਚੱਕਾ ਜਾਮ ਹੋਵੇਗਾ। PRTC ਅਤੇ Punbus ਦੇ ਕੱਚੇ ਕਰਮਚਾਰੀਆਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।